ਪੰਜਾਬ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਪਿੰਡ ਦੇ ਲੋਕਾਂ ਨੂੰ ਵਾਟਰ workers ਦੇ ਪਾਣੀ ਦੇ ਬਿੱਲ ਮਾਫ ਕੀਤੇ ਫੈਸਲੇ ਨਾਲ ਪਿੰਡਾਂ ਵਿੱਚ ਪੰਚਾਇਤਾਂ ਵੱਲੋਂ ਵਾਟਰ workers ਦੇ ਕੰਮ ਕਰਨ ਵਾਲੇ ਸੈਂਕੜੇ ਬੇਰੁਜ਼ਗਾਰ ਮੁਲਾਜ਼ਮ ਰੋਜ਼ਗਾਰ ਤੋਂ ਵਾਂਝੇ ਹੋ ਜਾਣਗੇ। ਮਲੋਟ ਅਤੇ ਲੰਬੀ ਹਲਕੇ ਦੇ ਜਲ ਸਪਲਾਈ ਸੈਨੀਟੇਸ਼ਨ ਪੰਜਾਬ ਵਿੱਚ ਪੰਚਾਇਤੀ ਰਾਜ ਜਲ ਸਕੀਮ ਦੇ ਕੱਚੇ ਮੁਲਾਜ਼ਮਾਂ ਨੇ ਮੀਟਿੰਗ ਕਰਕੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਬਾਰੇ ਵੀ ਸੋਚਿਆ ਜਾਵੇ।
ਸਰ, ਅਸੀਂ ਇਕੱਠੇ ਹੋਏ ਅੱਜ ਇਸ ਵਿਸ਼ੇ ਦੇ ਉੱਤੇ ਜੋ ਸਰਕਾਰ ਨੇ ਫੈਸਲਾ ਲਿਆ ਵੀ ਟੂਟੀਆਂ ਦੇ ਜੋ ਬਿੱਲ ਮਾਫ ਆ। ਸਰ, ਅਸੀਂ ਇਸ ਮੈਂ ਫੈਸਲੇ ਦੇ ਅੰਗੇਜ਼ ਨਹੀਂ ਹੈਗੇ। ਸਰਕਾਰ ਨੇ ਜੋ ਫੈਸਲਾ ਲਿਆ ਕੋਈ ਸੋਚ ਕੇ ਲਿਆ, ਬਹੁਤ ਸੋਹਣਾ ਫੈਸਲਾ ਲਿਆ ਵੀ ਚਲੋ ਗਰੀਬਾਂ ਦੇ ਬਿੱਲ ਮਾਫ ਆ, ਬਹੁਤ ਵਧੀਆ ਸੋਹਣਾ ਕੰਮ ਕੀਤਾ। ਪਰ ਸਰ, ਉਹ ਗਰੀਬਾਂ ਦੇ ਵਿੱਚ ਅਸੀਂ ਵੀ ਤਾਂ ਆਉਣੇ ਆ ਨਾ। ਮੰਨ ਲਓ ਅਸੀਂ ਕੀ ਹੈ, ਸਾਡਾ ਜੋ ਚੁੱਲ੍ਹਾ ਚੱਲਦਾ ਸੀ, ਰੁਜ਼ਗਾਰ ਸੀ ਸਾਡਾ, ਅੱਜ ਉਹ ਤਾਂ ਸਾਡੇ ਹੱਥੋਂ ਖੁੱਸ ਗਿਆ। ਜਦੋਂ ਸਾਨੂੰ ਬਿੱਲਾਂ ਦੇ ਅਕੋਰਡਿੰਗ ਹੀ ਤਨਖਾਹ ਮਿਲਦੀ ਸੀ, ਅੱਜ ਜਦੋਂ ਸਾਡੇ ਬਿੱਲ ਹੀ ਨਾ ਇਕੱਠੇ ਹੋਣਗੇ ਤਾਂ ਸਾਨੂੰ ਤਨਖਾਹ ਕਿੱਥੋਂ ਮਿਲੂਗੀ ਜੀ?
ਕਿੰਨੇ ਕੁ ਮੁ- ਮੁੰਡੇ ਹੈ ਮੁਲਾਜ਼ਮ ਹੈਗੇ ਆ ਜਿਹੜੇ ਕਿ ਕ- ਕੰਮ ਕਰਦੇ ਸੀਗੇ, ਤੇ ਕੀ ਲੱਗਦਾ ਹੈ ਕਿ ਅ, ਕਿੰਨਿਆਂ ਦੇ ਪਰਿਵਾਰ ਜਿਹੜੇ ਹੈਗੇ ਆ ਬੇਰੁਜ਼ਗਾਰ ਹੋ ਜਾਣਗੇ ਇਸ ਸਮੇਂ?
ਸਰ, ਆਪਣੇ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ ਪਿੰਡ ਆ। ਹਰ ਇੱਕ ਪਿੰਡ ਦੇ ਵਿੱਚ ਇੱਕ ਵਾਟਰ ਵਰਕਸ ਤਾਂ ਪ੍ਰੋਪਰ ਹੈ ਨਾ, ਕਈ ਪਿੰਡਾਂ ਦੇ ਵਿੱਚ ਦੋ ਦੋ ਵੀ ਹੈਗੇ ਆ। ਤਾਂ ਸਰ, ਸਰਕਾਰੀ ਮੁਲਾਜ਼ਮ ਤਾਂ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਇਸ ਚੀਜ਼ ਬਾਰੇ ਨੌਲੇਜ ਆ ਵੀ ਕਿੰਨੇ ਕੁ ਸਰਕਾਰੀ ਮੁਲਾਜ਼ਮ ਆ ਜੋ ਕਿ ਕੰਮ ਕਰੀਏ। ਅਸੀਂ ਇੱਕ ਇੱਕ ਬੰਦਾ ਵਾਟਰ ਵਰਕ ਦੇ ਵਿੱਚ ਕੰਮ ਕਰੀ ਜਾਂਦੇ ਆ, ਮੰਨ ਲਓ ਉਹੀ ਬੰਦਿਆਂ ਦੀ ਸਾਡੀ ਤਨਖਾਹ ਰੁਕ ਗਈ। ਹੁਣ ਸਾਨੂੰ ਸਰਕਾਰ ਇਹ ਦੱਸੇ ਵੀ ਅਸੀਂ ਕਿਹੜੇ ਬੰਨੇ ਜਾਈਏ। ਅਸੀਂ ਇਹ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਰ, ਤੁਸੀਂ ਜੋ ਫੈਸਲਾ ਕੀਤਾ ਬਹੁਤ ਸੋਹਣਾ, ਪਰ ਸਾਨੂੰ ਵੀ ਤਾਂ ਰੁਜ਼ਗਾਰ ਦਿੱਤਾ ਜਾਵੇ ਨਾ, ਸਾਨੂੰ ਵੀ ਕਿਸੇ ਅਕੋਰਡਿੰਗ ਦੇ ਵਿੱਚ ਤਨਖਾਹ ਦਿੱਤੀ ਜਾਵੇ। ਸਾਨੂੰ ਸਰਕਾਰ ਪੱਕਾ ਕਰੇ ਜਾਂ ਬੇਸਿਕ ਪੇ ਦੇ ਵਿੱਚ, ਜਿਵੇਂ ਵੀ ਸਰਕਾਰ ਨੂੰ ਚੰਗਾ ਲੱਗਦਾ। ਅਸੀਂ ਭੱਜਦੇ ਨਹੀਂ ਕਿਸੇ ਫੈਸਲੇ ਸਰਕਾਰ ਦੇ, ਪਰ ਸਾਨੂੰ ਤਨਖਾਹ ਪ੍ਰੋਪਰ ਦਿੱਤੀ ਜਾਵੇ ਜਿਹੜੇ ਕਿ ਸਾਡੇ ਖਾਤੇ ਦੇ ਵਿੱਚ ਪਵੇ ਪ੍ਰੋਪਰ। ਅਸੀਂ ਜਦੋਂ ਬਿੱਲ ਹੀ ਨਹੀਂ ਆਉਣੇ, ਸਾਨੂੰ ਤਨਖਾਹ ਮਿਲਣੀ ਕਿੱਥੋਂ, ਮੈਨੂੰ ਇਹ ਦੱਸੋ ਸਰ। ਸਭ ਤੋਂ ਪਹਿਲਾਂ ਤਾਂ ਸਾਡੀ ਰਣਨੀਤੀ ਇਹ ਹੈ ਵੀ ਅਸੀਂ ਸਰਕਾਰ ਨੂੰ ਉਹਦੇ ਕੰਨਾਂ ਤਾਈਂ ਖਬਰ ਪਹੁੰਚਾਉਣੀ ਚਾਹੁੰਦੇ ਹਾਂ ਵੀ ਸਰ, ਸਾਡੀ ਆਹ ਡਿਮਾਂਡ ਆ, ਸਾਡੀ ਪੂਰੀ ਕੀਤੀ ਜਾਵੇ। ਸਾਨੂੰ ਨਹੀਂ ਲੱਗਦਾ ਸਰਕਾਰ ਸਾਡੀ ਇਹ ਮੰਗ ਨਾ ਮੰਨੂਗੀ, ਕਿਉਂ ਸਰ ਸੀ ਐਮ ਸਾਹਿਬ ਬਣੇ ਆ, ਬਹੁਤ ਹੀ ਸੂਝਵਾਨ ਆ ਤੇ ਬਹੁਤ ਵਧੀਆ ਇਨਸਾਨ ਨੇ। ਉਹਨਾਂ ਨੂੰ ਵੀ ਪਤਾ ਵੀ ਇੱਕ ਗਰੀਬ ਬੰਦੇ ਦੇ ਕੀ ਮੁਸ਼ਕਲਾਂ ਨੇ, ਤਾਂ ਸਰਕਾਰ ਸਾਡੀ ਮੰਗ ਕਿਉਂ ਨਾ ਮੰਗੂਗੀ? ਹਾਂ, ਹਾਲਾਂਕਿ ਜੇ ਫਿਰ ਵੀ ਸਰਕਾਰ ਸਾਡੀ ਮੰਗ ਨਹੀਂ ਮੰਗਦੀ ਮੰਨਦੀ ਤਾਂ ਫਿਰ ਅਸੀਂ ਕੀ ਹੈ ਜਿਹੜਾ ਸੰਘਰਸ਼ ਥੋੜ੍ਹਾ ਜਿਹਾ ਇਸ ਲੈਵਲ ਤੋਂ ਉੱਚਾ ਲੈ ਕੇ ਸਾਰੇ ਵਾਟਰ ਵਰਕਸਾਂ ਦੇ ਵਿੱਚ ਰਾਬਤਾ ਕਾਇਮ ਕਰਕੇ ਜਿੰਨੇ ਵੀ ਸਾਡੇ ਮੁਲਾਜ਼ਮ ਹੈ, ਉਹ ਸਾਰਿਆਂ ਦਾ ਤਾਂ ਅੱਜ ਚੁੱਲ੍ਹਾ ਬੰਦ ਹੋਣ ਦੀ ਤਦਾਦ ਤੇ ਜੇ ਸਾਡੇ ਬੱਚੇ ਭੁੱਖੇ ਮਰਨਗੇ ਤਾਂ ਸਾਨੂੰ ਤਾਂ ਸੰਘਰਸ਼ ਕਰਨਾ ਹੀ ਪੈਣਾ ਸਰ। ਪਰ ਅਸੀਂ ਆਪਦੇ ਨਾਲ ਬੱਚੇ, ਪੂਰਾ ਪਰਿਵਾਰ ਲੈ ਕੇ ਤੇ ਸੀ ਐਮ ਸਾਹਿਬ ਦੀ ਕੋਠੀ ਦਾ ਕਿਰਾਇਆ ਕਰਾਂਗੇ ਬਸ। ਹਾਂਜੀ।
S M Z Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।